ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਬਹੁਤ ਹੀ ਜ਼ਰੂਰੀ ਜਾਣਕਾਰੀ ਮੈਂ ਲੈ ਕੇ ਆਇਆ ਪੰਜਾਬ ਦੇ ਸਿੱਖ ਨੌਜਵਾਨ ਔਰ ਜਿਹੜੇ ਭਾਰਤੀ ਫੌਜ ਵਿੱਚ ਡਿਊਟੀ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ, ਸਿੱਖ ਨੌਜਵਾਨਾਂ ਵਾਸਤੇ ਜ਼ਿੰਦਗੀ ਦੇ ਵਿੱਚ ਇੱਕ ਵਧੀਆ ਅਹੁਦੇ ਤੇ ਇੱਕ ਮੁਕਾਮ ਤੇ ਪਹੁੰਚਣ ਵਾਸਤੇ ਅੱਜ ਦੀ ਜਾਣਕਾਰੀ ਜਿਹੜੀ ਬਹੁਤ ਜ਼ਰੂਰੀ ਹੈ। ਜਿਹੜੇ ਨੌਜਵਾਨਾਂ ਦੀ ਉਮਰ ਪੱਚੀ ਸਾਲ ਤੋਂ ਲੈ ਕੇ ਚੌਂਤੀ ਸਾਲ ਦੇ ਵਿਚਕਾਰ ਹੈ, ਬੇਸ਼ੱਕ ਪੱਚੀ ਸਾਲ ਤੋਂ ਉਮਰ ਘੱਟ ਵੀ ਹੈ ਤੁਹਾਡੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਉਹ ਨੌਜਵਾਨ ਵੀ ਇਹ ਜਾਣਕਾਰੀ ਜ਼ਰੂਰ ਸੁਣਿਓ ਤੇ ਜਿਨ੍ਹਾਂ ਦੀ ਚੌਂਤੀ ਸਾਲ ਤੋਂ ਘੱਟ ਉਮਰ ਹੈ, ਉਹਨਾਂ ਵਾਸਤੇ ਬਹੁਤ ਜ਼ਰੂਰੀ ਜਾਣਕਾਰੀ ਹੈ। ਤੁਸੀਂ ਸਿਰਫ ਇੱਕ ਸਾਲ ਦਾ ਕੋਰਸ ਕਰਕੇ ਭਾਰਤੀ ਫੌਜ ਦੇ ਵਿੱਚ ਗ੍ਰੰਥੀ ਭਰਤੀ ਹੋ ਸਕਦੇ ਹੋ, ਜਿਹਦੇ ਵਿੱਚ ਸਿੱਧਾ ਤੁਹਾਨੂੰ ਜੂਨੀਅਰ ਕਮਿਸ਼ਨ ਅਫਸਰ ਦਾ ਰੈਂਕ ਮਿਲਦਾ ਹੈ ਔਰ ਵਧੀਆ, ਬਹੁਤ ਵਧੀਆ ਉਹਦੇ ਵਿੱਚ ਜਿਹੜੀ ਤੁਹਾਡੀ ਤਨਖਾਹ ਹੁੰਦੀ ਹੈ ਤੇ ਬਹੁਤ ਇੱਜ਼ਤਦਾਰ ਜਿਹੜੀ ਤੁਹਾਡੀ ਨੌਕਰੀ ਹੈ। ਸਾਰੀ ਜਾਣਕਾਰੀ ਜਿਹੜੀ ਮੈਂ ਇਸ ਚੈਨਲ ਤੇ ਕੁਝ ਵੀਡੀਓ ਦੇ ਵਿੱਚ ਪਹਿਲਾਂ ਸ਼ੇਅਰ ਕੀਤੀ ਹੋਈ ਹੈ। ਅੱਜ ਮੈਂ ਜਿਹੜੀ ਜਾਣਕਾਰੀ ਸਾਂਝੀ ਕਰ ਰਿਹਾ ਉਹ ਇਹ ਹੈ ਕਿ ਬਹੁਤ ਸਾਰੇ ਨੌਜਵਾਨ ਫੌਜ ਦੇ ਵਿੱਚ ਡਿਊਟੀ ਕਰਦੇ ਆ ਜਾਂ ਸਿਵਲ ਦੇ ਵਿੱਚੋਂ ਪੜ੍ਹਾਈ ਕਰਦੇ ਆ, ਫੌਜ ਵਿੱਚ ਧਾਰਮਿਕ ਟੀਚਰ ਗ੍ਰੰਥੀ ਦੀ ਭਰਤੀ ਵੇਖਣਾ ਚਾਹੁੰਦੇ ਨੇ ਜਾਂ ਭਰਤੀ ਹੋਣਾ ਚਾਹੁੰਦੇ ਨੇ। ਸੋ ਉਹਦੇ ਵਿੱਚ ਇੱਕ ਕੁਆਲੀਫਿਕੇਸ਼ਨ ਹੈ ਕਿ ਤੁਹਾਡੀ ਬੀਏ ਦੇ ਨਾਲ ਗਿਆਨੀ ਦਾ ਕੋਰਸ ਹੋਣਾ ਚਾਹੀਦਾ। ਸੋ ਗਿਆਨੀ ਦਾ ਕੋਰਸ ਪਹਿਲਾਂ ਪੰਜਾਬ ਦੀਆਂ ਕਈ ਯੂਨੀਵਰਸਿਟੀਆਂ ਕਰਾਉਂਦੀਆਂ ਸੀ, ਪਰ ਅੱਜ ਕੱਲ੍ਹ ਇੱਕੋ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਕਰਾਇਆ ਜਾਂਦਾ ਹੈ। ਸੋ ਬਹੁਤੇ ਨੌਜਵਾਨਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਸੀ। ਮੈਨੂੰ YouTube ਤੇ ਕਮੈਂਟਾਂ ਦੇ ਵਿੱਚ ਔਰ ਫੋਨ ਕਰਕੇ ਬਹੁਤ ਸਾਰੇ ਨੌਜਵਾਨਾਂ ਨੇ ਕਿਹਾ, ਜਿਹੜੇ ਮੇਰੇ ਨਾਲ ਫੌਜ ਵਿੱਚ ਡਿਊਟੀ ਕਰਦੇ ਰਹੇ ਨੇ ਉਹਨਾਂ ਵੱਲੋਂ ਵੀ, ਜਿਹੜੇ ਸਾਬਕਾ ਫੌਜੀ ਵੀਰ ਪੈਨਸ਼ਨ ਆਏ ਨੇ ਉਹਨਾਂ ਦੇ ਬੱਚੇ ਵੀ ਫੌਜ ਵਿੱਚ ਗ੍ਰੰਥੀ ਭਰਤੀ ਹੋਣਾ ਚਾਹੁੰਦੇ ਨੇ, ਬਈ ਇਹ ਗਿਆਨੀ ਦਾ ਕੋਰਸ ਕਿਵੇਂ ਕੀਤਾ ਜਾਂਦਾ ਹੈ, ਸੋ ਇਹਦੀ ਥੋੜ੍ਹੀ ਜਾਣਕਾਰੀ ਦਿਓ। ਸੋ ਅੱਜ ਮੈਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਉਹੀ ਜਾਣਕਾਰੀ ਸਾਂਝੀ ਕਰ ਰਿਹਾ ਕਿ ਜਿਹੜਾ ਬੀਏ ਕਰਨ ਤੋਂ ਬਾਅਦ ਇੱਕ ਸਾਲ ਦਾ ਗਿਆਨੀ ਦਾ ਕੋਰਸ ਕਿਵੇਂ ਕਰਨਾ, ਉਸ ਕੋਰਸ ਨੂੰ ਕੰਪਲੀਟ ਕਰਨ ਉਪਰੰਤ ਜਿਹੜੇ ਨੌਜਵਾਨ ਨੇ ਉਹ ਫੌਜ ਵਿੱਚ junior commissioned officer, J C O, R T J C O, religious teacher ਭਾਵ ਗ੍ਰੰਥੀ ਭਰਤੀ ਹੋ ਸਕਦੇ ਨੇ। ਸੋ ਇਹ ਜਿਹੜਾ ਕੋਰਸ ਹੈ, ਇਹ ਨੌਜਵਾਨ ਜਿਹੜੇ ਕਰਨਾ ਚਾਹੁੰਦੇ ਨੇ, ਇਹ ਤੁਹਾਨੂੰ ਮੈਂ ਦੱਸ ਦੇਵਾਂ ਦੋ ਪ੍ਰਕਾਰ ਦਾ ਕੋਰਸ ਹੁੰਦਾ ਹੈ, ਇੱਕ ਪ੍ਰਾਈਵੇਟ ਹੁੰਦਾ ਹੈ, ਕੋਰਸਪੋਂਡਿੰਗ ਹੁੰਦਾ ਹੈ। ਜਿਹੜਾ ਪ੍ਰਾਈਵੇਟ ਕੋਰਸ ਹੁੰਦਾ ਉਹਦੇ ਵਿੱਚ ਤੁਸੀਂ ਘਰ ਬੈਠ ਕੇ ਤਿਆਰੀ ਕਰਨੀ ਹੁੰਦੀ ਹੈ, ਸਾਲ ਵਿੱਚ ਇੱਕ ਵਾਰ ਤੁਸੀਂ ਸਿਰਫ ਪੇਪਰ ਦੇਣ ਜਾਣਾ ਹੁੰਦਾ, ਪੰਜ ਇਹਦੇ ਪੇਪਰ ਹੁੰਦੇ ਆ। ਔਰ ਦੂਜਾ ਜਿਹੜਾ ਕੋਰਸਪੋਂਡਿੰਗ ਪੇਪਰ ਹੁੰਦਾ, ਇਹ ਤੁਹਾਡੇ ਕੋਲ ਸਿਲੇਬਸ ਯੂਨੀਵਰਸਿਟੀ ਵੱਲੋਂ ਤੁਹਾਡੇ ਕੋਲ ਪਹੁੰਚ ਜਾਏਗਾ ਔਰ ਤੁਸੀਂ ਇਹਦਾ ਜਿਹੜਾ ਪੱਤਰ ਵਿਹਾਰ ਕੋਰਸ ਇਹਨੂੰ ਕਹਿੰਦੇ ਨੇ, ਤੁਸੀਂ ਯੂਨੀਵਰਸਿਟੀ ਦੇ ਵਿੱਚ ਕੁਝ ਦਿਨਾਂ ਵਾਸਤੇ ਕਲਾਸਾਂ ਲਾਉਣ ਵਾਸਤੇ ਜਾਣਾ ਹੁੰਦਾ, ਜਿਹਦੇ ਤੁਹਾਨੂੰ ਐਕਸਟਰਾ ਨੰਬਰ ਮਿਲਦੇ ਨੇ ਹਰ ਪੇਪਰ ਦੇ, ਤਕਰੀਬਨ ਤੀਹ ਨੰਬਰ ਜਿਹੜੇ ਤੁਹਾਡੇ ਉਹ ਕਲਾਸਾਂ ਲਾਉਣ ਦੇ, ਤੁਹਾਡੀ ਹਾਜ਼ਰੀ ਦੇ, ਅਸੈਸਮੈਂਟ ਦੇ ਜਿਹੜੇ ਤੁਹਾਨੂੰ ਮਿਲਦੇ ਨੇ। ਬਾਕੀ ਜਿਹੜਾ ਇਹਦਾ ਕੋਰਸ ਹੁੰਦਾ ਹੈ, ਇੱਕ ਸਾਲ ਦਾ ਕੋਰਸ ਹੁੰਦਾ, ਤਕਰੀਬਨ ਜੁਲਾਈ ਤੋਂ ਲੈ ਕੇ ਤੇ ਅਪ੍ਰੈਲ ਤੱਕ ਜਿਹੜਾ ਇਹਦਾ ਕੋਰਸ ਕੰਪਲੀਟ ਹੋ ਜਾਂਦਾ।
ਤੇ ਪੰਦਰਾਂ ਜੂਨ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਦੀ ਵੈਬਸਾਈਟ ਤੇ ਜਦੋਂ ਤੁਸੀਂ ਆਪਣੇ ਮੋਬਾਈਲ ਫੋਨ ਜਾਂ ਲੈਪਟਾਪ ਤੋਂ ਸਰਚ ਕਰਦੇ ਹੋ ਪੰਜਾਬੀ ਯੂਨੀਵਰਸਿਟੀ ਪਟਿਆਲਾ, ਤਾਂ ਇਸ ਪ੍ਰਕਾਰ ਦਾ ਪੇਜ ਤੁਹਾਡੇ ਫੋਨ ਤੇ ਆਉਂਦਾ ਤੇ ਉਹਦੇ ਤੇ ਤੁਸੀਂ ਆ ਦਾਖਲੇ ਵਾਲਾ ਜਿਹੜਾ ਕਾਲਮ ਬਣਿਆ ਹੋਇਆ, ਇਹਦੇ ਤੇ ਜਦੋਂ ਕਲਿੱਕ ਕਰਦੇ ਹੋ ਤਾਂ ਤੁਹਾਡੇ ਸਾਹਮਣੇ ਜਿਹੜਾ ਸਾਰਾ ਇਹ ਪੇਜ ਖੁੱਲ ਜਾਂਦਾ ਹੈ। ਪਰ ਧਿਆਨ ਰੱਖਿਓ, ਜਿਹੜੇ ਵੀ ਨੌਜਵਾਨ ਟਰਾਈ ਕਰਨਾ ਚਾਹੁੰਦੇ ਨੇ ਕਿ ਇਹ ਜਿਹੜਾ ਪੇਜ ਹੈ ਪੰਦਰਾਂ ਜੂਨ ਤੋਂ ਬਾਅਦ ਓਪਨ ਹੋਏਗਾ, ਹੁਣ ਤੁਸੀਂ ਕਲਿੱਕ ਕਰੋਗੇ ਤਾਂ ਪੇਜ ਓਪਨ ਨਹੀਂ ਹੋਏਗਾ। ਪੰਦਰਾਂ ਜੂਨ ਤੋਂ ਬਾਅਦ ਜਦੋਂ ਵੀ ਇਹ ਪੇਜ ਓਪਨ ਹੁੰਦਾ ਤਾਂ ਉਹਦੇ ਉੱਪਰ ਆ ਜਿਹੜਾ ਲਾਸਟ ਕਾਲਮ ਹੈ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ, ਸੋ ਇਹਦੇ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਨੂੰ ਗਿਆਨੀ ਦੇ ਦਾਖਲੇ ਵਾਸਤੇ ਸਾਰੀ ਜਿਹੜੀ ਜਾਣਕਾਰੀ ਹੈ ਉਹ ਮਿਲ ਜਾਏਗੀ। ਸੋ ਇਹਦੇ ਵਿੱਚ ਇਹ ਜਿਹੜਾ ਲਾਸਟ ਕਾਲਮ ਹੈ, ਦੂਰਵਰਤੀ ਅਤੇ ਆਨਲਾਈਨ ਸਿੱਖਿਆ ਲਈ ਕੇਂਦਰ, ਇਹਦੇ ਉੱਪਰ ਸਾਰੀ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ ਔਰ ਪੇਜ ਓਪਨ ਹੋਏਗਾ ਪੰਦਰਾਂ ਜੂਨ ਤੋਂ ਬਾਅਦ। ਔਰ ਇਹਦੇ ਵਿੱਚ ਇੱਕ ਸਾਲ ਦੀ ਜਿਹੜੀ ਫੀਸ ਹੈ ਦਸ ਹਜ਼ਾਰ ਰੁਪਏ ਹੁੰਦੀ ਹੈ, ਸੌ ਦੋ ਸੌ ਰੁਪਏ ਜਿਹੜੀ ਵੱਧ ਘੱਟ ਉਹਦੇ ਵਿੱਚ ਤਬਦੀਲੀ ਹੁੰਦੀ ਰਹਿੰਦੀ ਹੈ। ਇਕੱਠੀ ਤੁਹਾਨੂੰ ਫੀਸ ਪੇ ਕਰਨੀ ਪੈਂਦੀ ਹੈ ਔਰ ਆਨਲਾਈਨ ਹੀ ਤੁਸੀਂ ਇਹਨੂੰ ਜਿਹੜਾ ਅਪਲਾਈ ਕਰ ਸਕਦੇ ਹੋ। ਔਰ ਇਹਦੇ ਵਿੱਚ ਪੇਪਰ ਦੇਣ ਵਾਲੇ ਜਿਹੜੇ ਵਿਦਿਆਰਥੀ ਨੇ, ਪੰਜਾਬ ਦੇ ਵਿੱਚ ਦੋ ਸੈਂਟਰ ਦੇ ਹੁੰਦੇ ਨੇ ਪੱਕੇ ਜਿਹੜੇ ਸੈਂਟਰ ਨੇ, ਇੱਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਅਤੇ ਦੂਜਾ ਰਜਿੰਦਰਾ ਕਾਲਜ ਬਠਿੰਡਾ। ਪਰ ਜੇ ਵਿਦਿਆਰਥੀਆਂ ਦੀ ਗਿਣਤੀ ਵੱਧ ਜਾਵੇ ਤਾਂ ਹੋਰ ਸੈਂਟਰ ਜਿਹੜੇ ਯੂਨੀਵਰਸਿਟੀ ਵੱਲੋਂ ਬਣਾਏ ਜਾਂਦੇ ਨੇ। ਤੁਸੀਂ ਕਿਹੜੇ ਐਗਜ਼ਾਮ ਸੈਂਟਰ ਦੇ ਵਿੱਚ ਪੇਪਰ ਦੇਣਾ, ਇਹ ਤੁਸੀਂ ਜਦੋਂ ਆਨਲਾਈਨ ਅਪਲਾਈ ਕਰਨਾ ਉਦੋਂ ਤੁਸੀਂ ਚੂਜ਼ ਆ ਜਿਹੜਾ ਉਹ ਕਰ ਸਕਦੇ ਹੋ। ਔਰ ਜੇਕਰ ਕਿਸੇ ਨੇ ਵਧੇਰੇ ਜਾਣਕਾਰੀ ਪ੍ਰਾਪਤ ਕਰਨੀ ਹੋ, ਕੋਈ ਨੌਜਵਾਨ ਚਾਹੁੰਦਾ ਨਹੀਂ ਜੀ ਮੈਨੂੰ ਹੋਰ ਡਿਟੇਲ ਵਿੱਚ ਜਾਣਕਾਰੀ ਚਾਹੀਦੀ ਆ, ਤਾਂ ਯੂਨੀਵਰਸਿਟੀ ਦੇ ਜਿਹੜੇ ਆ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ, ਇਹਨਾਂ ਲੈਂਡਲਾਈਨ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਾਂ ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ, ਇਹਦੇ ਤੋਂ ਤੁਸੀਂ ਕਿਸੇ ਵੀ ਵਰਕਿੰਗ ਡੇ ਵਾਲੇ ਦਿਨ, ਸਰਕਾਰੀ ਛੁੱਟੀ ਨਾ ਹੋਵੇ, ਸ਼ਨੀਵਾਰ ਐਤਵਾਰ ਨੂੰ ਛੱਡ ਕੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਫੋਨ ਕਰਕੇ ਪੂਰੀ ਜਿਹੜੀ ਜਾਣਕਾਰੀ ਹੈ ਉਹ ਡਿਟੇਲ ਵਿੱਚ ਤੁਸੀਂ ਲੈ ਸਕਦੇ ਹੋ। ਔਰ ਇਹਦੇ ਸਿਲੇਬਸ ਦੀ ਗੱਲ ਕਰਾਂ ਤਾਂ ਜਦੋਂ ਵੀ ਤੁਸੀਂ ਆਨਲਾਈਨ ਅਪਲਾਈ ਕਰੋਗੇ ਤਾਂ ਉੱਥੇ ਸਾਰਾ ਸਿਲੇਬਸ ਇਹ ਡਿਪਾਰਟਮੈਂਟ ਵੱਲੋਂ ਜਿਹੜਾ ਪਾਇਆ ਹੋਇਆ, ਤੁਸੀਂ ਡਾਊਨਲੋਡ ਪੀਡੀਐਫ ਉਹਦੀ ਕਰ ਸਕਦੇ ਹੋ। ਔਰ ਇਹਦੀਆਂ ਕਿਤਾਬਾਂ ਜਿਹੜੀਆਂ ਤੁਸੀਂ ਤਿਆਰੀ ਕਰ ਸਕਦੇ ਹੋ ਉਹ ਵੀ ਉੱਥੇ ਸੁਜੈਸਟ ਤੁਹਾਨੂੰ ਕੀਤੀਆਂ ਹੋਈਆਂ ਨੇ, ਉੱਥੋਂ ਤੁਸੀਂ ਜਾਣਕਾਰੀ ਲੈ ਕੇ ਕਿਤਾਬਾਂ ਜਿਹੜੀਆਂ ਉਹ ਖਰੀਦ ਸਕਦੇ ਹੋ। ਫਿਲਹਾਲ ਇਹਦੀ ਇੰਨੀ ਜਾਣਕਾਰੀ ਜਿਹੜੀ ਮੇਰੇ ਕੋਲ ਪਹੁੰਚੀ ਸੀ ਕਿ ਜਿਹੜੇ ਵੀ ਨੌਜਵਾਨ ਬੀਏ ਪਾਸ ਨੇ, ਫੌਜ ਵਿੱਚ ਗ੍ਰੰਥੀ ਭਰਤੀ ਹੋਣਾ ਚਾਹੁੰਦੇ ਨੇ, ਪਰ ਉਹਨਾਂ ਨੇ ਗਿਆਨੀ ਨਹੀਂ ਕੀਤੀ ਹੋਈ, ਸੋ ਉਹ ਪੰਜਾਬੀ ਯੂਨੀਵਰਸਿਟੀ ਦੀ ਵੈਬਸਾਈਟ ਤੋਂ ਪੰਦਰਾਂ ਜੂਨ ਤੋਂ ਬਾਅਦ ਓਪਨ ਕਰਕੇ ਆਨਲਾਈਨ ਅਪਲਾਈ ਕਰ ਸਕਦੇ ਨੇ। ਔਰ ਜਿਹੜੇ ਮੋਬਾਈਲ ਨੰਬਰ ਤੁਹਾਨੂੰ ਦਿੱਤੇ ਨੇ ਉਹ ਤੋਂ ਪੂਰੀ ਜਾਣਕਾਰੀ ਤੁਸੀਂ ਲਿਖ ਦਿਓ ਲੈ ਸਕਦੇ ਹੋ। ਫਿਰ ਵੀ ਤੁਹਾਡਾ ਕੋਈ ਸਵਾਲ ਹੁੰਦਾ ਤਾਂ ਤੁਸੀਂ ਵੀਡੀਓ ਦੀ ਕਮੈਂਟ ਬਾਕਸ ਦੇ ਵਿੱਚ ਆਪਣਾ ਜਿਹੜਾ ਸਵਾਲ ਛੱਡ ਸਕਦੇ ਹੋ। ਜਿਹਨੇ ਗੱਲ ਕਰਨੀ ਹੈ ਉਹ ਆਪਣਾ ਮੋਬਾਈਲ ਨੰਬਰ ਪਲੀਜ਼ ਜ਼ਰੂਰ ਦੇ ਦਿਆ ਜੀ, ਕਿਉਂਕਿ ਮੈਂ ਜੇ ਆਪਣਾ ਨੰਬਰ ਦਿੰਦਾ ਤਾਂ ਫੋਨ ਬਹੁਤ ਜ਼ਿਆਦਾ ਆਉਂਦੇ ਨੇ, ਸੋ ਆਪਣੇ ਕੰਮ ਦੇ ਵਿੱਚ ਬਿਜੀ ਹੋਈਦਾ, ਨਹੀਂ ਪੂਰਾ ਜਵਾਬ ਦਿੱਤਾ ਜਾਂਦਾ। ਸੋ ਤੁਸੀਂ ਜਾਂ ਤਾਂ ਮੈਨੂੰ ਮੇਲ ਕਰ ਦਿਓ, ਮੇਰੀ ਮੇਲ ਆਈਡੀ ਦਿੱਤੀ ਹੋਈ, ਆਪਣਾ ਮੋਬਾਈਲ ਨੰਬਰ, ਜਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਨੰਬਰ ਪਾ ਦਿਓ। ਮੈਂ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਤੁਹਾਡੇ ਨਾਲ ਗੱਲ ਕਰਕੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਜਿੰਨਾ ਕੁ ਮੈਨੂੰ ਪਤਾ ਹੋਏਗਾ ਜ਼ਰੂਰ ਦੇਵਾਂਗਾ। ਬਾਕੀ ਜਦੋਂ ਵੀ ਇਹ ਪੋਰਟਲ ਓਪਨ ਹੁੰਦਾ ਪੰਦਰਾਂ ਜੂਨ ਤੋਂ ਬਾਅਦ, ਤਾਂ ਪੂਰੀ ਜਾਣਕਾਰੀ ਕਿਵੇਂ ਤੁਸੀਂ ਅਪਲਾਈ ਕਰਨਾ, ਕੀ ਸਾਰਾ ਕੁਝ ਇਹਦੇ ਵਿੱਚ ਸਿਲੇਬਸ ਕਿਵੇਂ ਡਾਊਨਲੋਡ ਹੁੰਦਾ, ਉਹ ਵੀ ਮੈਂ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਸਾਂਝੀ ਕਰ ਦਿਆਂਗਾ। ਸੋ ਵੱਧ ਤੋਂ ਵੱਧ ਪੰਜਾਬ ਦੇ ਸਿੱਖ ਨੌਜਵਾਨ ਇਸ ਫੌਜ ਦੇ ਵਿੱਚ ਗ੍ਰੰਥੀ ਦੀ ਭਰਤੀ ਵਾਸਤੇ ਤਿਆਰੀ ਕਰੋ। ਜਿਹੜੇ ਅਜੇ ਪਲੱਸ ਟੂ ਕਰ ਰਹੇ ਨੇ, ਬੀਏ 'ਚ ਪੜ੍ਹ ਰਹੇ ਨੇ, ਉਹ ਕੋਸ਼ਿਸ਼ ਕਰੋ ਬੀਏ ਦੇ ਵਿੱਚ ਜਨਰਲ ਪੰਜਾਬੀ ਤੁਹਾਡੇ ਕੋਲ ਹੁੰਦੀ ਹੈ, ਇਲੈਕਟਿਵ ਪੰਜਾਬੀ ਸਬਜੈਕਟ ਹੋਵੇ ਤਾਂ ਹੋਰ ਚੰਗੀ ਗੱਲ ਹੈ। ਤਾਂ ਨਹੀਂ ਤਾਂ ਜੇ ਤੁਸੀਂ ਬੀਏ ਕਰ ਲਈ ਹੈ ਤਾਂ ਤੁਸੀਂ ਗਿਆਨੀ ਦਾ ਇੱਕ ਸਾਲ ਦਾ ਕੋਰਸ ਜ਼ਰੂਰ ਕਰ ਸਕਦੇ ਹੋ ਔਰ ਫੌਜ ਦੇ ਵਿੱਚ ਜਿਹੜਾ ਤੁਸੀਂ ਸਿੱਧੇ ਗ੍ਰੰਥੀ ਭਰਤੀ ਤਕਰੀਬਨ ਪੰਜਾਹ ਸੱਠ ਹਜ਼ਾਰ ਤੋਂ ਜਿਹੜੀ ਤੁਹਾਡੀ ਤਨਖਾਹ ਹੈ ਉਹ ਸਟਾਰਟ ਹੋਣੀ ਹੈ। ਔਰ ਜਦੋਂ ਹੁਣ ਅੱਗੇ ਅੱਠਵਾਂ ਪੇ ਕਮਿਸ਼ਨ ਆ ਜਾਏਗਾ ਤਾਂ ਲੱਖ ਰੁਪਏ ਤੋਂ ਉੱਪਰ ਤਕਰੀਬਨ ਜਿਹੜੀ ਤਨਖਾਹ ਫੌਜ ਦੇ ਵਿੱਚ ਗ੍ਰੰਥੀ ਸਿੰਘਾਂ ਦੀ ਉਹ ਹੁੰਦੀ ਹੈ। ਜਿਹੜੇ ਵੀ ਰਾਗੀ ਸਿੰਘ ਕਿਤੇ ਡਿਊਟੀ ਕਰ ਰਹੇ ਨੇ, ਉਹਨਾਂ ਨੂੰ ਲੱਗਦਾ ਤਨਖਾਹ ਬਹੁਤ ਘੱਟ ਹੈ, ਫਿਜ਼ੀਕਲੀ ਫਿੱਟ ਨੇ। ਸੋ ਪੂਰੀ ਜਿਹੜੀ ਫੌਜ ਦੇ ਵਿੱਚ ਇਹ ਭਰਤੀ ਤਰੀਕੇ ਨਾਲ ਜਾਣਕਾਰੀ ਲੈ ਕੇ ਹੋ ਸਕਦੇ ਨੇ। ਇਸੇ ਚੈਨਲ ਤੇ ਮੈਂ ਵੀਡੀਓ ਪਾਈਆਂ ਹੋਈਆਂ, ਉਹਨਾਂ ਵੀਡੀਓ ਦਾ ਲਿੰਕ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਪਾ ਦਿਊਂਗਾ। ਤੁਸੀਂ ਇੱਕ ਇੱਕ ਕਰਕੇ ਸਾਰੀਆਂ ਵੀਡੀਓ ਵੇਖ ਸਕਦੇ ਹੋ, ਕਿਵੇਂ ਉਹਦੇ ਵਿੱਚ ਫਿਜ਼ੀਕਲ ਟੈਸਟ ਹੁੰਦਾ, ਕਿਵੇਂ ਤੁਸੀਂ ਜਿਹੜੀ ਤਿਆਰੀ ਕਰਨੀ ਹੈ, ਰਿਟਨ ਟੈਸਟ ਦੀ ਤਿਆਰੀ ਕਰਨੀ ਹੈ, ਕਿਵੇਂ ਇੰਟਰਵਿਊ ਹੁੰਦੀ ਹੈ, ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਕਿਸੇ ਜ਼ਰੂਰਤਮੰਦ ਨੌਜਵਾਨ ਦਾ ਜਿਹੜਾ ਭਲਾ ਹੋ ਸਕੇ, ਕੋਈ ਫੌਜ ਵਿੱਚ ਰਹਿ ਕੇ ਆਪਣੇ ਧਰਮ ਦੀ ਸੇਵਾ ਵੀ ਕਰ ਸਕਦਾ ਹੈ, ਆਪਣੇ ਪਰਿਵਾਰ ਨੂੰ ਵੀ ਵਧੀਆ ਅਹੁਦੇ ਤੇ ਪਹੁੰਚ ਕੇ ਜਿਹੜਾ ਆਪਣਾ ਵਧੀਆ ਖੁਸ਼ਹਾਲ ਜੀਵਨ ਬਣਾ ਸਕਦਾ ਹੈ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।